ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੌਰਵ, ਡਾਕਟਰ ਹਿਤੇਸ਼, ਪਾਇਲਟ ਨਸੀਬ ਸਿੰਘ ਜੀ, ਲੈਬ ਟੈਕਨੀਸ਼ੀਅਨ ਪ੍ਰੀਤੀ ਤੇ ਐਸਪੀਓ ਰਾਜੇਸ਼। ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਸੀਂ ਦਾ ਹੰਸ ਫਾਊਂਡੇਸ਼ਨ ਇੱਕ ਸੰਸਥਾ ਹੈ ਜਿਹੜੀ, ਉਹਦੇ ਵੱਲੋਂ ਆਪਾਂ ਆਏ ਹਾਂ। ਅਸੀਂ ਪਿੰਡਾਂ ਦੇ ਵਿੱਚ ਕੈਂਪ ਲਗਾਉਂਦੇ ਹਾਂ, ਫ੍ਰੀ ਮੈਡੀਕੇਸ਼ਨ ਕਰਦੇ ਹਾਂ ਲੋਕਾਂ ਦੀ, ਨਾਲੇ ਚੈੱਕਅਪ ਕਰਦੇ ਹਾਂ ਗੱਡੀ ਦੇ ਵਿੱਚ ਹੀ, ਠੀਕ ਆ। ਹੁਣ ਸਾਨੂੰ 4 ਤੋਂ 5 ਮਹੀਨੇ, ਸਤੰਬਰ ਤੋਂ ਆਪਾਂ ਸ਼ੁਰੂ ਕੀਤਾ ਸੀਗਾ ਆਉਣਾ ਤੇ ਹੁਣ ਸਾਨੂੰ 4-5 ਮਹੀਨੇ ਹੋ ਗਿਆ ਪਿੰਡ ਦੇ ਵਿੱਚ ਮਤਲਬ ਕਿ ਆਉਂਦਿਆਂ ਨੂੰ। ਸਾਡਾ ਮੇਨ ਮੋਟਿਵ ਇਹੀ ਹੈ ਕਿ ਆਪਾਂ ਜਿਹੜੇ ਲੋਕ ਇੱਥੋਂ ਪਿੰਡ ਚੋਂ ਸ਼ਹਿਰ ਤੱਕ ਨਹੀਂ ਪਹੁੰਚ ਸਕਦੇ, ਉਹਨਾਂ ਤੱਕ ਆਪਾਂ ਇਹ ਫੈਸਿਲਿਟੀ ਪਹੁੰਚਾਈਏ ਕਿ ਉਹਨਾਂ ਨੂੰ ਫ੍ਰੀ ਮੈਡੀਕੇਸ਼ਨ ਦਈਏ। ਜਿਹੜੇ ਲੋਕੀ ਇੰਨੇ ਸਕਸ਼ਮ ਨਹੀਂ ਹੈਗੇ ਕਿ ਆਪਣੀ ਮੈਡੀਸਨ ਖੁਦ ਖਰੀਦ ਸਕਣ, ਉਹਨਾਂ ਤੱਕ ਵੀ ਇਹ ਆਪਾਂ ਸਾਰੀ ਸੁਵਿਧਾ ਪਹੁੰਚਾਈਏ। ਵਧੀਆ ਐਮਬੀਬੀਐਸ ਡਾਕਟਰ ਆਉਂਦੇ ਆ, ਜਿੱਦਾਂ ਸਰਪੰਚ ਸਾਹਿਬ ਨੂੰ ਪਤਾ ਕਿ ਪਿੰਡ ਦੇ ਵਿੱਚ ਐਮਬੀਬੀਐਸ ਡਾਕਟਰ ਆਉਂਦੇ ਆ ਤੇ ਇਹ ਇੱਕ ਫੈਸਿਲਿਟੀ ਆ ਜਿਹੜੀ ਕਿ ਹੰਸ ਫਾਊਂਡੇਸ਼ਨ ਪ੍ਰੋਵਾਈਡ ਕਰ ਰਹੀ ਆ ਸਾਰਿਆਂ ਨੂੰ, ਹੈ ਨਾ। ਤੇ ਸਰਪੰਚ ਸਾਹਿਬ ਬਾਕੀ ਦੱਸਣਗੇ ਕਿੱਦਾਂ ਲੱਗ ਰਿਹਾ ਉਹਨਾਂ ਨੂੰ ਜੇ ਟੀਮ ਆ ਰਹੀ ਹੈ ਤੇ ਕੀ ਫੈਸਿਲਿਟੀਆਂ ਦੇ ਰਹੀ ਹੈ।
ਜਿਸ ਤਰ੍ਹਾਂ ਤੁਸੀਂ ਪਿੰਡ ਪੱਕਾ ਦੇ ਵਿੱਚ ਆਏ ਹੋ ਤੇ ਪੇਸ਼ੈਂਟਾਂ ਦਾ ਕਿਹੋ ਜਿਹਾ ਰਿਸਪੌਂਸ ਮਿਲ ਰਿਹਾ?
ਦੇਖੋ ਜੀ, ਪੇਸ਼ੈਂਟ ਜਿਹੜੇ ਤੇ ਸਾਡੇ ਰੈਗੂਲਰ ਜਿਹੜੇ ਵਿਜ਼ਿਟ ਕਰਦੇ ਆ, ਉਹਨਾਂ ਨੂੰ ਤੇ ਆਰਾਮ ਵੀ ਮਿਲ ਰਿਹਾ ਤੇ ਵਧੀਆ ਰਿਸਪੌਂਸ ਹੈ ਪੇਸ਼ੈਂਟ ਦਾ, ਤੇ ਬਾਕੀ ਲੋਕੀ ਜਿਹੜੇ ਹੈਗੇ ਆ ਉਹ ਸਾਡੇ ਨਾਲ ਵਧੀਆ ਕੋਆਪਰੇਸ਼ਨ ਵੀ ਵਧੀਆ ਕਰ ਰਹੇ ਆ।
ਇਹ ਸਿਰਫ ਫਰੀਦਕੋਟ ਜ਼ਿਲ੍ਹੇ ਲੈਵਲ ਤੇ ਹੈ ਕਿ ਸਾਰੇ ਪੰਜਾਬ ਲੈਵਲ ਤੇ ਹੈ?
ਸਰ, ਇਹ ਆਲ ਓਵਰ ਪੰਜਾਬ ਦੇ ਵਿੱਚ ਹੀ ਆ। ਪੰਜਾਬ ਦੇ ਵਿੱਚ ਇਹਨਾਂ ਦੇ ਦਾ ਹੰਸ ਫਾਊਂਡੇਸ਼ਨ ਦੇ 10 ਪ੍ਰੋਜੈਕਟ ਚੱਲ ਰਹੇ ਆ ਇਸ ਟਾਈਮ ਤੇ ਰਨਿੰਗ ਹੈ, ਜਿਹੜੇ ਆਪਣੇ ਨੇੜੇ ਨੇੜੇ ਫਰੀਦਕੋਟ ਹੋ ਗਿਆ, ਫਿਰੋਜ਼ਪੁਰ ਹੋ ਗਿਆ, ਮਮਦੋਟ ਹੋ ਗਿਆ। ਬਾਕੀ ਜੇ ਆਪਾਂ ਗੱਲ ਕਰੀਏ ਅਦਰ ਡਿਸਟ੍ਰਿਕਟ ਦੀ ਤੇ ਹੁਸ਼ਿਆਰਪੁਰ, ਗੁਰਦਾਸਪੁਰ, ਪਠਾਨਕੋਟ, ਇੱਥੇ ਸਾਡੇ ਜਿਹੜੇ ਆ ਪ੍ਰੋਜੈਕਟ ਰਨਿੰਗ ਚੱਲ ਰਹੇ ਆ। ਤੇ ਹੁਣ ਜਿਹੜੇ ਨਿਊ ਪ੍ਰੋਜੈਕਟ ਆ ਰਹੇ ਆ ਸੰਗਰੂਰ ਤੇ ਪਟਿਆਲਾ ਦੇ ਵਿੱਚ ਆ ਰਹੇ ਆ ਨਵੇਂ ਪ੍ਰੋਜੈਕਟ, ਉੱਥੇ ਵੀ ਸੇਮ ਐਮਐਮਯੂ ਆਉਂਦੀ ਆ ਤੇ ਇੱਦਾਂ ਹੀ ਲੋਕਾਂ ਤੱਕ ਇਹ ਫੈਸਿਲਿਟੀ ਪਹੁੰਚਾ ਰਹੇ ਆ।
ਨਾਮ ਹੈ ਜੀ?
ਮੇਰਾ ਨਾਮ ਰੀਨਾ ਕੌਰ ਹੈ ਜੀ।
ਜੋ ਅੱਜ ਇੱਥੇ ਆਪਣਾ ਕੈਂਪ ਲੱਗਾ ਵਾ ਤੇ ਤੁਸੀਂ ਪਹੁੰਚੇ ਹੋ, ਕਿਸ ਤਰ੍ਹਾਂ ਦਾ ਤੁਹਾਨੂੰ ਗਾਈਡ ਕੀਤਾ ਇਹਨਾਂ ਨੇ?
ਹਾਂਜੀ। ਇਹ ਡਾਕਟਰ ਸਾਹਿਬ ਆਏ ਆ, ਬਹੁਤ ਵਧੀਆ ਦਵਾਈ ਦਿੰਦੇ ਆ। 15 ਦਿਨ ਬਾਅਦ ਸਾਡੇ ਪਿੰਡ ਰਾਊਂਡ ਲਾਉਂਦੇ ਆ ਜੀ ਤੇ ਬਹੁਤ ਵਧੀਆ ਸਾਨੂੰ ਗਾਈਡ ਕਰਦੇ ਆ, ਬਹੁਤ ਵਧੀਆ ਦਵਾਈ ਦਿੰਦੇ ਆ ਜੀ।
ਚੈੱਕਅਪ ਜੋ ਮੈਡੀਸਨ ਦਿੰਦੇ ਆ, ਫ੍ਰੀ ਦਿੰਦੇ ਕਿ?
ਹਾਂਜੀ, ਫ੍ਰੀ ਦਿੰਦੇ ਆ ਜੀ।
ਪਰਮਜੀਤ ਸਿੰਘ, ਸਾਬਕਾ ਸਰਪੰਚ।
ਅੱਜ ਜੋ ਆਪਣੇ ਇੱਥੇ ਐਂਬੂਲੈਂਸ ਆਈ ਆ ਦਵਾਈ ਦੇਣ ਵਾਸਤੇ ਮਰੀਜ਼ਾਂ ਨੂੰ, ਤੇ ਨਾਲ ਉਹਨਾਂ ਦੇ ਡਾਕਟਰਾਂ ਦੀ ਟੀਮ ਆ, ਇਸ ਬਾਰੇ ਕੀ ਕਹਿਣਾ ਤੁਹਾਡਾ?
ਹਾਂਜੀ, ਇਹਨਾਂ ਬਾਰੇ ਕਹਿਣਾ ਜੀ, ਮਹੀਨੇ 'ਚ ਦੋ ਵਾਰੀ ਆਉਂਦੇ ਆ, ਦਵਾਈ ਵਧੀਆ ਦਿੰਦੇ ਆ, ਵਧੀਆ ਸੇਵਾ ਕਰਦੇ ਆ, ਹਰੇਕ ਇਲਾਜ ਕਰਦੇ ਆ। ਬਾਕੀ ਇਹਨਾਂ ਡਾਕਟਰ ਸਾਹਿਬ ਮਹੀਨੇ 'ਚ ਦੋ ਵਾਰੀ ਆ ਕੇ ਗਰੀਬ ਆਦਮੀ ਤੋਂ ਸ਼ਹਿਰ ਨਹੀਂ ਵੀ ਜਾਇਆ ਜਾਂਦਾ, ਫਿਰ ਇੱਥੇ ਸਹੂਲਤ ਮਿਲ ਗਈ ਹੈ, ਦਵਾਈ ਇੱਥੇ ਦੇ ਜਾਂਦੇ ਆ। ਬਾਕੀ ਡਾਕਟਰ ਸਾਹਿਬ ਬਹੁਤ ਬਹੁਤ ਸਿਆਣੇ ਹੈ, ਆਪਣੇ ਕੋਲੇ ਇੱਥੇ ਲਿਆ ਕੇ ਠੱਲਦੇ ਆ, ਆਪਾਂ ਇਹਨਾਂ ਦੀ ਦੇਖਭਾਲ ਕਰਦੇ ਆ। ਬਾਕੀ ਇਹ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜਾ 15 ਦਿਨੀ ਆ ਕੇ, ਮਹੀਨੇ 'ਚ ਦੋ ਵਾਰੀ ਆ ਕੇ ਦਵਾਈ ਦੇ ਕੇ ਜਾਂਦੇ ਆ।
ਅੱਗੇ ਤੋਂ ਇਸੇ ਤਰ੍ਹਾਂ ਦੇ ਕੈਂਪ ਲੱਗਦੇ ਰਹਿਣੇ ਚਾਹੀਦੇ?
ਇਸੇ ਤਰ੍ਹਾਂ ਅੱਗੇ ਤੋਂ ਇਸੇ ਤਰ੍ਹਾਂ ਕੈਂਪ ਲੱਗਦਾ ਰਹੇ ਤਾਂ ਦੁਨੀਆ ਨੂੰ ਸਹੂਲਤ ਬਹੁਤ ਹੈ ਜੀ, ਕਿ ਜੇ ਸਭ ਗਰੀਬ ਬੰਦੇ ਤੋਂ ਨਹੀਂ ਵੀ ਜਾਇਆ ਜਾਂਦਾ, ਉਹ ਬੰਦਾ ਇੱਥੋਂ ਦਵਾਈ ਲੈ ਸਕਦਾ।
नमस्कार जी, मेरा नाम डॉक्टर हितेश कुमार है। मैं बेसिकली हिमाचल से बिलोंग करता हूँ। यहाँ पे सर्विस देने आया हूँ अपनी। तो जैसा कि हमारे फार्मासिस्ट ने बताया कि हमारी गाड़ी आती है गांव-गांव में, सारी मेडिकेशन वगैरह प्रोवाइड करती है, चेकअप करती है, जिसका टेस्ट नेसेसरी हो उसका टेस्ट करवाते हैं। बाकी हम अपने गांव गांव के सरपंच साहब को इन्फॉर्म कर देते हैं कि हमारी गाड़ी आ रही है। लोगों वगैरह को इकट्ठा करते हैं, उनको दवाइयाँ वगैरह देते हैं, चेकअप करते हैं उनका। और जिस तरह से हमें लगता है कि इनको ट्रीटमेंट की ज़रूरत है, उस तरह से हम ट्रीटमेंट प्रोवाइड करवाते हैं। और पंजाब में पूरे में हमारी चली हुई है द हंस फाउंडेशन की मेडिकल मोबाइल यूनिट। सिर्फ पंजाब में नहीं, उत्तराखंड, हिमाचल, साउथ वाले एरिया में, ईस्ट उड़ीसा वगैरह ये सब हो गया, नागालैंड वगैरह सब जगह चले हुए है। तो पूरे ऑल ओवर इंडिया ही इसका काफ़ी अच्छा रिस्पांस है। पेशेंट भी हमसे ठीक रिस्पांस देते हैं हमें, जैसे उनको काफ़ी आराम आ रहा है दवाइयों से। दवाइयाँ भी इनकी काफ़ी अच्छी हैं, ऐसा नहीं कि हम जेनरिक दवाइयाँ दे देते हैं सिर्फ।
सर, जो आप ये कैंप लगा रहे हैं और मंथली है कि ये छमाही होते हैं?
हाँ, मंथली, मतलब मंथ में हम दो बार आते हैं गांव में। हमारे पास टोटल 24 गांव हैं, जो कि हम 12 दिन में दो दो गांव विज़िट करते हैं और 12 दिन बाद हम फिर रिपीट पे आते हैं।